ਜੇ ਤੁਹਾਡੀ ਮੰਨ ਲਓ ਮੂਹਰੀ ਰੇਬ ਘੁੰਮ ਰਹੀ ਆ, ਤੁਹਾਨੂੰ ਸਿਉਣ ਤੋਂ ਪਤਾ ਚੱਲ ਜੂਗਾ ਵੀ ਤੁਹਾਡੀ ਇਹ ਅੱਗੇ ਪਿੱਛੇ ਜਾ ਰਹੀ ਹੈ ਜਾਂ ਜਮਾਂ ਬਿਲਕੁਲ ਸਿੱਧੀ ਜਾ ਰਹੀ ਹੈ। ਜੇ ਤੁਹਾਡੀ ਜਮਾਂ ਸਿਲਾਈ ਸਿੱਧੀ ਜਾ ਰਹੀ ਆ ਤਾਂ ਮੰਨ ਲਓ ਤੁਹਾਡੀ ਮੂਹਰੀ ਹੈ ਜਿਹੜੀ ਉਹ ਬਿਲਕੁਲ ਵੀ ਲਫੀ ਨਹੀਂ ਤੇ ਸਹੀ ਆ। ਜੇ ਕਈ ਵਾਰ ਇਸ ਤਰੀਕੇ ਨਾਲ ਟੇਢੀ ਵਿੰਗੀ ਹੋ ਰਹੀ ਹੈ ਤਾਂ ਮੈਂ ਮੰਨ ਕੇ ਚੱਲੋ ਵੀ ਤੁਹਾਡੀ ਜਿਹੜੀ ਬੁਕਰਮ ਲਗਾਈ ਆ ਉਹ ਤੁਸੀਂ ਨੇ ਢਿੱਲ ਨਾਲ ਲਗਾਤੀ ਜਾਂ ਰੇਬ ਸੀ ਕੱਪੜਾ, ਉਹਦੇ ਕਾਰਨ ਹੋਈ ਹੈ ਇਹ। ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਸਿਲਾਈ ਕੋਰਸ ਦੇ ਪਹਿਲੇ ਦਿਨ ਆਪਾਂ ਨੇ ਸਲਵਾਰ ਦੀ ਕਟਿੰਗ ਦੱਸੀ ਸੀ, ਅੱਜ ਆਪਾਂ ਤੁਹਾਨੂੰ ਉਹਦੀ ਸਟਿਚਿੰਗ ਦੱਸ ਰਹੇ ਹਾਂ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ, ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਜਿਹੜੇ ਨਵੇਂ ਸਿਰੇ ਤੋਂ ਸਿੱਖ ਰਹੇ ਨੇ ਉਹਨਾਂ ਵਾਸਤੇ ਇਹ ਵੀਡੀਓ ਬਹੁਤ ਹੀ ਵਧੀਆ ਰਹੂਗੀ। ਤੁਸੀਂ ਨੇ ਬਹੁਤ ਹੀ ਧਿਆਨ ਦੇ ਨਾਲ ਦੇਖਣਾ ਵੀ ਆਪਾਂ ਕਿੱਦਾਂ ਆਸਣ ਵਾਲੀ ਸਿਲਾਈ ਜੜ ਰਹੇ ਹਾਂ, ਕਿੱਦਾਂ ਆਪਾਂ ਲੰਬੀਆਂ ਸਿਲਾਈਆਂ ਪਾਵਾਂਗੇ। ਆਪਾਂ ਵੀਡੀਓ ਸ਼ੁਰੂ ਕਰਨ ਲੱਗਦੇ ਹਾਂ, ਸਿੰਪਲ ਸਲਵਾਰ ਦੀ ਜੜਾਈ ਕਰਨ ਲੱਗਦੇ ਹਾਂ। ਹੁਣ ਆਪਾਂ ਸ਼ੁਰੂ ਕਰ ਰਹੇ ਹਾਂ ਸਲਵਾਰ ਨੂੰ। ਆਪਾਂ ਦੇਖੋ ਆਹ ਆਪਣੇ ਕੋਲੇ ਸਲਵਾਰ ਬਲੈਕ ਦੀ ਆਪਾਂ ਨੇ ਉਹਦੇ ਕਟਿੰਗ ਕਰੀ ਸੀ, ਅੱਜ ਤੋਂ ਉਹਨਾਂ ਦੀ ਸਟਿਚਿੰਗ ਕਰ ਰਹੇ ਹਾਂ ਆਪਾਂ। ਸਭ ਤੋਂ ਪਹਿਲਾਂ ਕੀ ਕਰਨੇ ਆਪਾਂ ਨੇ ਆਸਣ ਜੜਨੇ ਆ। ਇਹ ਆਪਾਂ ਗੁੰਮ ਵੀ ਪਾ ਸਕਦੇ ਹਾਂ, ਸਿੱਧੀ ਵੀ ਪਾ ਸਕਦੇ ਹਾਂ ਤੇ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਤੁਸੀਂ ਇਹਦੇ ਨੁੱਕਰ ਤੇ ਸਿਲਾਈ ਮਾਰ ਕੇ ਸਿਲਾਈ ਨੂੰ ਪਲਟਾ ਕੇ ਵੀ ਪਾ ਸਕਦੇ ਹੋ। ਆਪਾਂ ਤੁਹਾਨੂੰ ਦੱਸਾਂਗੇ ਦੋਨੋਂ ਤਰੀਕਿਆਂ ਦੇ ਵਿੱਚ ਗੁੰਮ ਸਿਲਾਈ। ਫਿਲਹਾਲ ਆਪਾਂ ਅੱਜ ਤੁਹਾਨੂੰ ਇੱਕ ਤਰੀਕੇ ਦੇ ਵਿੱਚ ਹੀ ਦੱਸਾਂਗੇ ਵੀ ਤੁਸੀਂ ਝੋਲੀ ਵਾਲੀ ਯਾਨੀ ਕਿ ਆਸਣ ਵਾਲੀ ਸਿਲਾਈ ਕਿਸ ਤਰੀਕੇ ਨਾਲ ਗੁੰਮ ਕਰ ਸਕਦੇ ਹੋ। ਦੇਖੋ ਸਭ ਤੋਂ ਪਹਿਲਾਂ ਆਪਾਂ ਸਿਰੇ ਤੇ ਸਿਲਾਈ ਮਾਰਾਂਗੇ, ਬਹੁਤ ਹੀ ਸਿੰਪਲ ਦੇ ਵਿੱਚ ਦੱਸਾਂਗੇ ਤੁਹਾਨੂੰ। ਜਮਾਂ ਆਪਾਂ ਨੇ ਪੱਲੇ ਜੋੜ ਲਏ, ਸਿਰੇ ਤੇ ਸਿਲਾਈ ਲਗਾਵਾਂਗੇ ਆਪਾਂ। ਪਹਿਲੀ ਸਿਲਾਈ ਹੈ ਜਿਹੜੀ ਉਹ ਆਸਣ ਵਾਲੀ ਸਿਲਾਈ ਨੂੰ ਐਂਡ ਤੇ ਜਾ ਕੇ ਪੱਕਾ ਕਰਨਾਗਾ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਨੂੰ ਪਾਵਾਂਗੇ, ਪੱਕਾ ਕਰਕੇ ਚੱਲਾਂਗੇ ਸ਼ੁਰੂ ਤੋਂ ਜਦੋਂ ਵੀ ਆਪਾਂ ਸਿਲਾਈ ਨੂੰ ਪਾ ਰਹੇ ਹਾਂਗੇ। ਜੀ ਦੇਖੋ ਇੱਕ ਆਪਾਂ ਨੇ ਸਿੰਗਲ ਸੀਨ ਮਾਰ ਲਈ, ਹੁਣ ਇਹ ਤੇ ਆਪਾਂ ਨੇ ਪਲਟਾ ਕੇ ਮਾਰਨੀ ਆ। ਦੇਖੋ ਹੁਣ ਇਹ ਆ ਦੇਖੋ ਆ ਆਪਾਂ ਨੇ ਸਿੱਧੀ ਸੀਨ ਮਾਰੀ ਆ, ਹੁਣ ਇਹਨੂੰ ਇਸ ਤਰੀਕੇ ਨਾਲ ਕਰ ਦਾਂਗੇ, ਇਹਦੇ ਨਾਲ ਸਿਲਾਈ ਗੁੰਮ ਹੋ ਜੂਗੀ, ਨਾ ਹੀ ਤਾਂ ਸਿਲਾਈ ਤੁਹਾਡੀ ਮੋਟੀ ਜੀ ਬਣੇ ਤੇ ਨਾਲੇ ਸਫਾਈ ਅੱਛੀ ਆਊਗੀ ਇਹਦੇ ਨਾਲ। ਕੋਈ ਇਹਦੇ ਵਿੱਚ ਜ਼ਿਆਦਾ ਮਾਰਜਨ ਕੱਟਣ ਦੀ ਜ਼ਰੂਰਤ ਨਹੀਂ ਹੁੰਦੀ, ਕੁਝ ਨਹੀਂ, ਨਾਰਮਲ ਜਿੰਨਾ ਆਪਾਂ ਆਮ ਮਾਰਜਨ ਕੱਟਦੇ ਆ ਸਿਲਾਈਆਂ ਦੇ ਵਿੱਚ ਉਸੇ ਹਿਸਾਬ ਨਾਲ ਤੁਸੀਂ ਇਹਦਾ ਕਟਾਈ ਕੱਟ ਸਕਦੇ ਹੋ। ਦੇਖੋ ਇਸੇ ਤਰ੍ਹਾਂ ਹੀ ਆਪਾਂ ਆਸਣ ਦੀ ਦੂਜੀ ਸਿਲਾਈ ਤੇ ਗੁੰਮ ਸਿਲਾਈ ਲਗਾਵਾਂਗੇ। ਹਾਂਜੀ ਦੇਖੋ ਆਪਾਂ ਨੇ ਦੋਨੋਂ ਆਸਣਾਂ ਤੇ ਗੁੰਮ ਸਿਲਾਈਆਂ ਲਗਾ ਲਈਆਂ। ਦੇਖੋ ਕੋਈ ਆਪਾਂ ਨੂੰ ਇੰਟਰਲੌਕ ਦੀ ਜ਼ਰੂਰਤ ਨਹੀਂ ਹੈਗੀ, ਪੂਰੀ ਦੀ ਪੂਰੀ ਆਪਾਂ ਨੇ ਗੁੰਮ ਕਰ ਲਈ। ਹੁਣ ਜੜਨੇ ਆ ਇਹਦੇ ਨਾਲ ਆਪਾਂ ਗੋਡੇ। ਆਹ ਸੀ ਆਪਣੇ ਗੋਡੇ। ਇਹ ਤੁਸੀਂ ਨੇ ਜ਼ਿਆਦਾ ਕੋਸ਼ਿਸ਼ ਕਰਨੀ ਆ ਕੰਨੀਆਂ ਨੂੰ ਆਪਸ ਦੇ ਵਿੱਚ ਮਿਲਾਉਣਾ। ਜੇ ਤੁਹਾਡੇ ਕੱਪੜੇ 'ਚ ਪੁੱਠ ਸਿੱਧ ਨਹੀਂ ਹੈਗੀ ਤਾਂ ਤੁਹਾਡੀਆਂ ਦੋ ਕੰਨੀਆਂ ਬਰਾਬਰ ਮਿਲਣਗੀਆਂ ਤੇ ਦੋ ਬਿਨਾਂ ਮਿਲਣ ਤੋਂ ਹੋਣਗੀਆਂ। ਮੰਨ ਲਓ ਕਟਾਈ ਵਾਲਾ ਪਾਸਾ ਹੋਊਗਾ ਜਿਹਦੇ ਪਾਸੇ ਕੰਨੀ ਨਹੀਂ ਹੋਊਗੀ, ਦੋ ਸੀਨਾਂ ਤੁਹਾਡੀਆਂ ਉਹੀ ਜਿਹੀਆਂ ਹੋਣਗੀਆਂ ਜਿੰਨਾਂ ਪਾਸੇ ਕੰਨੀ ਹੋਊਗੀ। ਤੁਸੀਂ ਖਾਸ ਕਰਕੇ ਕੰਨੀਆਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰਿਆ ਕਰੋ ਕਿਉਂਕਿ ਆਪਾਂ ਨੂੰ ਇੰਟਰਲੌਕ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਜੇ ਕੱਪੜੇ ਦੇ ਵਿੱਚ ਪੁੱਠ ਸਿੱਧ ਆ ਗਈ ਫਿਰ ਤੁਹਾਡੀ ਕੰਨੀਆਂ ਮਿਲਦੀਆਂ ਨਹੀਂ, ਮੰਨ ਲਓ ਇੱਕ ਕੰਨੀ ਮਿਲ ਸਕਦੀ ਹੈ, ਦੂਸਰੀਆਂ ਨਹੀਂ ਮਿਲਣਗੀਆਂ। ਜਦੋਂ ਵੀ ਤੁਸੀਂ ਇਹਦੇ ਨਾਲ ਪੌਂਚਾ ਜੜ ਰਹੇ ਹੋ ਤਾਂ ਤੁਸੀਂ ਨੇ ਉੱਪਰੋਂ ਨਹੀਂ ਸਿਲਾਈ ਪਾਉਣੀ, ਤਾਂ ਤੁਸੀਂ ਨੀਚੇ ਪੌਂਚਿਆਂ ਵਾਲੀ ਸਾਈਡ ਤੋਂ ਜਿੱਧਰ ਆਪਾਂ ਨੇ ਪੌਂਚਾ ਬਣਾਉਣਾ ਉਸ ਸਾਈਡ ਤੋਂ ਰੱਖ ਕੇ ਤੁਸੀਂ ਸਿਲਾਈ ਪਾਉਣੀ ਆ।
ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਨੇ ਗੋਡਾ ਨੀਚੇ ਰੱਖਣਾ ਜਾਂ ਕੁੰਦਾ ਉੱਪਰ ਰੱਖਣਾ। ਮੰਨ ਲਓ ਤੁਹਾਡੀ ਸਿਲਾਈ ਹੈ ਜਿਹੜੀ ਉਹ ਵਿੱਚ ਰਸਣੀ ਨਹੀਂ ਚਾਹੀਦੀ ਹੈਗੀ, ਤੁਸੀਂ ਸਿਲਾਈ ਨੂੰ ਪਕੜ ਕੇ ਸਿਲਾਈ ਮਾਰਨੀ ਆ। ਉਹ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਤੁਸੀਂ ਸਿਲਾਈ ਫੜ ਕੇ ਮਾਰਨੀ ਆ ਵੀ ਜਿਹੜੀ ਆਪਣੀ ਨਮ ਹੋਊਗੀ ਉਹ ਵਿੱਚ ਨਾ ਆਵੇ। ਆਪਾਂ ਨੇ ਜਮਾਂ ਸਿਰੇ ਤੋਂ ਦੇਖੋ ਇੱਥੋਂ ਧਰ ਲਿਆ ਬਰਾਬਰ ਕਰਕੇ ਬਿਲਕੁਲ। ਤੁਸੀਂ ਜਦੋਂ ਚੱਲੋਗੇ ਤਾਂ ਪੱਕਾ ਕਰਕੇ ਚੱਲੋਗੇ। ਜੇ ਤੁਸੀਂ ਐਦਾਂ ਸੀਨ ਨੂੰ ਪਕੜ ਕੇ ਸਿਲਾਈ ਮਾਰੋਗੇ ਤਾਂ ਤੁਹਾਡੀ ਸਿਲਾਈ ਕਦੇ ਵੀ ਵਿੱਚ ਰਸੂਗੀ ਨਹੀਂ, ਜਿਹਦੇ ਕਾਰਨ ਸਿਉਣ ਦੇ ਵਿੱਚ ਢਿੱਲ ਰਹਿ ਜਾਂਦੀ ਆ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਸਿਲਾਈ ਪਾ ਸਕਦੇ ਹੋ। ਦੇਖੋ ਇਸੇ ਤਰ੍ਹਾਂ ਹੀ ਆਪਾਂ ਅੱਗੇ ਜਾ ਕੇ ਮਿਲਾਵਾਂਗੇ ਤੇ ਨਾ ਹੀ ਤੁਹਾਡੀ ਸਿਲਾਈ ਦੇ ਵਿੱਚ ਕੋਈ ਵਾਧ ਘਾਟ ਰਹੇ, ਜੇ ਬਰਾਬਰ ਸਹੀ ਤਰੀਕੇ ਨਾਲ ਕਟਿੰਗ ਕਰੀ ਹੋਊਗੀ ਤੁਹਾਡੀ। ਦੇਖੋ ਇਸ ਤਰੀਕੇ ਨਾਲ ਆਪਾਂ ਨੇ ਫੜ ਲਿਆ, ਇੱਕ ਵਾਰ ਇਹਨੂੰ ਸੈਂਟਰ ਦੇ ਵਿੱਚੋਂ ਫੇਰ ਪਕੜਾਂਗੇ, ਫੇਰ ਅੱਗੇ ਤੱਕ ਸਿਲਾਈ ਨੂੰ ਲੈ ਕੇ ਜਾਵਾਂਗੇ। ਕੰਨੀਆਂ ਨੂੰ ਹਮੇਸ਼ਾ ਵਾਸਤੇ ਜੇ ਜ਼ਿਆਦਾ ਚੌੜਾਈ ਦੇ ਵਿੱਚ ਕੰਨੀਆਂ ਤਾਂ ਤੁਸੀਂ ਨੇ ਉਹਦੀ ਕੰਨੀ ਦੀ ਕਟਿੰਗ ਕਰਨੀ ਆ, ਨਹੀਂ ਸਾਰੀ ਦੀ ਸਾਰੀ ਕੰਨੀ ਵਿੱਚ ਲੁਕਾਉਣੀ ਹੋਊਗੀ। ਕਈ ਵਾਰ ਗਲੀਆਂ ਜੀਆਂ ਹੁੰਦੀਆਂ ਨੇ ਕੰਨੀ ਦੇ ਵਿੱਚ, ਉਹ ਵੀ ਤੁਸੀਂ ਵਿੱਚ ਕਵਰ ਕਰਿਆ ਕਰੋ, ਨਹੀਂ ਤਾਂ ਉਹ ਬਾਹਰਲੀ ਸਾਈਡ ਦੇ ਵਿੱਚ ਜਦੋਂ ਆਪਾਂ ਸਿੱਧੀ ਕਰਕੇ ਦੇਖਦੇ ਹਾਂ ਸਲਵਾਰ, ਉਹ ਅੱਛੀ ਨਹੀਂ ਲੱਗਦੀ, ਕੰਨੀ ਨਜ਼ਰ ਆਉਂਦੀ। ਤਰੀਕੇ ਨਾਲ ਦੇਖੋ ਆਪਾਂ ਦੂਸਰੀ ਸਾਈਡ ਤੇ ਜੜਾਂਗੇ। ਦੇਖੋ ਇਹਦੇ ਵਿੱਚ ਕੱਪੜੇ 'ਚ ਕੋਈ ਪੁੱਠ ਸਿੱਧ ਨਹੀਂ ਹੈਗੀ, ਤਾਂ ਆਪਣੀਆਂ ਕੰਨੀਆਂ ਬਰਾਬਰ ਮਿਲਣਗੀਆਂ। ਦੇਖੋ ਦੋ ਕੰਨੀਆਂ ਇਕੱਠੀਆਂ ਮਿਲਣਗੀਆਂ ਤੇ ਦੋ ਬਿਨਾਂ ਕੰਨੀਆਂ ਤੋਂ। ਤਾਂ ਇਸੇ ਤਰੀਕੇ ਨਾਲ ਮੈਂ ਦੇਖੋ ਨੀਚੇ ਤੋਂ ਸ਼ੁਰੂ ਕਰ ਰਹੀ ਹਾਂਗੀ, ਬਿਲਕੁਲ ਬਰਾਬਰ ਕਰਕੇ ਚੱਲੂੰਗੀ ਇਹਨੂੰ। ਬਲੈਕ ਕੱਪੜੇ ਕਾਰਨ ਤੁਹਾਨੂੰ ਸਿਲਾਈ ਨਹੀਂ ਦਿਸਦੀ ਹੋਣੀ, ਦੇਖੋ ਕਈ ਵਾਰ ਨਜ਼ਰ ਨਹੀਂ ਆਉਂਦਾ, ਬਲੈਕ ਦੇ ਕਲਰ ਡਾਰਕ ਹੈਗਾ। ਤਾਂ ਤੁਸੀਂ ਕੰਨੀ ਦੇ ਹਿਸਾਬ ਨਾਲ ਸਿਲਾਈ ਲਿਜਾ ਸਕਦੇ ਹੋ। ਜਿੰਨੀਆਂ ਤੁਸੀਂ ਸਿਲਾਈਆਂ ਇਹਦੀਆਂ ਸਿੱਧੀਆਂ ਲਗਾਓਗੇ, ਤੁਹਾਡੀ ਸਿੱਧੇ ਪਾਸੇ ਓਨੀ ਹੀ ਫਿਨਿਸ਼ਿੰਗ ਆਊਗੀ। ਪ੍ਰੈਸ ਵੇਲੇ ਸਿਲਾਈਆਂ ਆਟੋਮੈਟਿਕ ਹੀ ਨਿਕਲ ਜਾਣਗੀਆਂ, ਤੁਹਾਨੂੰ ਜ਼ਿਆਦਾ ਪ੍ਰੈਸ ਮਾਰਨ ਦੀ ਜ਼ਰੂਰਤ ਨਹੀਂ ਪੈਣੀ। ਤਾਂ ਤੁਸੀਂ ਇਸ ਤਰੀਕੇ ਨਾਲ ਕੰਨੀਆਂ ਨੂੰ ਫੜਦੇ ਜਾਣਾ ਤੇ ਸਿੱਧੀ ਸਿਲਾਈ ਲਗਾਉਂਦੇ ਜਾਣਾਗਾ। ਇਹ ਆਪਣੇ ਦੋਨੇ ਕੁੰਦੇ ਦੇਖੋ ਇਹਦੇ ਨਾਲ ਗੋਡੇ ਜੜੇ ਗਏ, ਆਪਾਂ ਨੇ ਕੁੰਦਿਆਂ ਦੇ ਨਾਲ ਗੋਡਿਆਂ ਦੀ ਜੜਾਈ ਕਰ ਲਈ। ਦੇਖੋ ਆਹ ਸੀ ਆਪਣਾ ਆਸਣ, ਆਹ ਕੁੰਦੇ ਆ ਗਏ, ਆਹ ਗੋਡੇ ਹੋ ਗਏ। ਹੁਣ ਆਪਾਂ ਦੂਸਰੇ ਕੁੰਦੇ ਦੇ ਨਾਲ ਜੜਾਂਗੇ, ਉਹਨੂੰ ਵੀ ਆਪਾਂ ਨੀਚੇ ਤੋਂ ਹੀ ਧਰ ਕੇ ਚੱਲਾਂਗੇ। ਹਾਂਜੀ ਦੇਖੋ ਹੁਣ ਆਪਾਂ ਇਸੇ ਤਰ੍ਹਾਂ ਹੀ ਦੂਜੇ ਪਾਸੇ ਜੜ ਲਾਂਗੇ ਉਹਦੇ ਨਾਲ ਜਿਹੜੇ ਦੂਸਰੇ ਪੱਲਿਆਂ ਦੇ ਆਸਣ ਵਾਲੀ ਸਿਲਾਈ ਪਾਈ ਸੀ, ਤਾਂ ਸਿੱਧੇ ਲੈ ਕੇ ਜਾਣਾ ਆਪਾਂ ਨੇ। ਹਾਂਜੀ ਦੇਖੋ ਹੁਣ ਆਪਣੀ ਇੱਕ ਸੀਨ ਰਹਿ ਗਈ ਇਹਦੀ ਮਾਰਨ ਵਾਲੀ। ਤਾਂ ਇਹ ਤੁਸੀਂ ਧਿਆਨ ਦੇਣਾ, ਕਈ ਵਾਰੀ ਬਲ ਪੈ ਜਾਂਦਾ ਸਲਵਾਰ ਦੇ ਵਿੱਚ, ਤਾਂ ਤੁਸੀਂ ਨੇ ਐਦਾਂ ਪਕੜ ਕੇ ਸਿਲਾਈ ਨੂੰ ਆਪਸ ਦੇ ਵਿੱਚ ਮਿਲਾਉਂਦੇ ਜਾਣਾ, ਕਿਉਂਕਿ ਫਿਰ ਆਪਾਂ ਨੂੰ ਬਾਅਦ ਦੇ ਵਿੱਚ ਉਲਝਣ ਰਹਿੰਦੀ ਹੈ ਵੀ ਆਸਣ ਵਾਲੀ ਸਿਲਾਈ ਪੱਟੀਏ ਜਾਂ ਕੁੰਦੇ ਵਾਲੀ ਸਿਲਾਈ ਪੱਟੀਏ, ਕੀ ਚੀਜ਼ ਦੀ ਸਿਲਾਈ ਪੱਟੀਏ। ਤੁਹਾਨੂੰ 2 ਮਿੰਟ ਵੱਧ ਲੱਗ ਜਾਣਗੇ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਸਿਲਾਈ ਨੂੰ ਕੱਪੜੇ ਨੂੰ ਫੜ ਕੇ ਬਰਾਬਰ ਮਿਲਾਉਂਦੇ ਜਾਣਾ, ਕਿਉਂਕਿ ਇਹਦੇ ਵਿੱਚ ਕੋਈ ਵੀ ਬਲ ਨਾ ਪਵੇ। ਤਾਂ ਇਸੇ ਤਰ੍ਹਾਂ ਆਪਾਂ ਇਹ ਸਿਲਾਈ ਲਾਸਟ ਵਾਲੀ ਰਹਿ ਗਈ ਜਿਹੜੀ ਜੜਨ ਵਾਲੀ ਸਲਵਾਰ ਦੀ, ਇਹ ਵੀ ਲਗਾ ਲਾਂਗੇ। ਫਿਰ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਬੁਕਰਮ ਲਗਾਉਣੀ। ਪਹਿਲਾਂ ਆਪਾਂ ਇਹ ਚੀਜ਼ ਨੂੰ ਕੰਪਲੀਟ ਕਰਾਂਗੇ।
ਹਾਂਜੀ, ਦੇਖੋ ਇਹ ਆਪਣੀ ਸਲਵਾਰ ਦੀ ਜੜਾਈ ਪੂਰੀ ਹੋ ਚੁੱਕੀ ਆ ਤੇ ਹੁਣ ਤੁਹਾਨੂੰ ਆਪਾਂ ਇਹਦੇ ਬੁਕਰਮ ਲਾਉਣੀ ਦੱਸਾਂਗੇ। ਦੇਖੋ ਇਹ ਪੂਰੀ ਦੀ ਪੂਰੀ ਸਲਵਾਰ ਆਪਾਂ ਨੇ ਜੜ ਲਈ। ਬੁਕਰਮ ਲਾਉਣ ਦਾ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੇ ਤੁਹਾਨੂੰ ਤੇ ਸਫਾਈ ਵੀ ਬਹੁਤ ਜ਼ਿਆਦਾ ਆਊਗੀ। ਜਿੰਨੀ ਤੁਸੀਂ ਬੁਕਰਮ ਉਹਦੀ ਕਟਿੰਗ ਪਾਓਗੇ ਉਨੀ ਹੀ ਤੁਹਾਡੀ ਰੈਡੀ ਰਹੂਗੀ। ਕਈ ਵਾਰ ਕੀ ਹੁੰਦਾ, ਆਪਾਂ ਬੁਕਰਮ ਅਲੱਗ-ਅਲੱਗ ਤਰੀਕੇ ਨਾਲ ਜੜ ਲੈਂਦੇ ਆ, ਜਿਹਦੇ ਕਾਰਨ ਜਿੰਨੀ ਆਪਾਂ ਸਿਲਾਈ ਦੇ ਵਿੱਚ ਬੁਕਰਮ ਦੇ ਦਿੰਦੇ ਆ ਉਹ ਖਤਮ ਹੋ ਜਾਂਦੀ ਆ। ਪਰ ਜੇ ਤੁਸੀਂ 1.5 ਇੰਚ ਕਟਾਈ ਦੇ ਵਿੱਚ ਬੁਕਰਮ ਪਾ ਰਹੇ ਹੋ ਤਾਂ ਤੁਹਾਡੀ 1.5 ਇੰਚ ਹੀ ਰੈਡੀ ਰਹੂਗੀ ਜੇ ਤੁਸੀਂ ਸਾਡੇ ਹਿਸਾਬ ਦੇ ਨਾਲ ਪਾਓਗੇ। ਸਭ ਤੋਂ ਪਹਿਲਾਂ ਦੇਖੋ ਆਪਣੇ ਕੋਲੇ ਮੂਰੀਆਂ ਵਾਸਤੇ ਕੱਪੜਾ, ਉਹਦੀ ਕਟਿੰਗ ਕਰਾਂਗੇ। ਬੈਲਟ ਆਪਾਂ ਨੇ ਸਾਈਡ ਤੇ ਕਟਿੰਗ ਕਰਕੇ ਪੂਰਾ ਤਿਆਰ ਜਿੰਨਾ ਚਾਹੀਦਾ ਉਹ ਰੱਖਿਆ ਹੋਇਆਗਾ ਤੇ ਆਪਾਂ ਮੂਰੀਆਂ ਵਾਸਤੇ ਕੱਪੜਾ ਲਵਾਂਗੇ। ਦੇਖੋ ਜੇ ਤੁਹਾਡਾ ਕੱਪੜਾ ਜ਼ਿਆਦਾ ਪਤਲਾ ਤਾਂ ਤੁਸੀਂ ਡਬਲ ਫੋਲਡਿੰਗ ਵਾਸਤੇ ਵੀ ਰੱਖ ਸਕਦੇ ਹੋ। ਜੇ ਨਾਰਮਲ ਠੀਕ ਆ, ਮੰਨ ਲਓ ਬੁਕਰਮ ਨਹੀਂ ਨਜ਼ਰ ਆ ਰਹੀ ਤਾਂ ਤੁਸੀਂ ਉਸ ਹਿਸਾਬ ਦੇ ਨਾਲ ਕਟਿੰਗ ਕਰ ਸਕਦੇ ਹੋ। ਨੇ ਹੁਣ ਮੂਰੀਆਂ ਤੇ ਬੁਕਰਮ ਜੜਨੀ ਆ, ਉਹ ਤੁਸੀਂ ਕਿਸ ਤਰੀਕੇ ਨਾਲ ਜੜੋਗੇ? ਸਭ ਤੋਂ ਪਹਿਲਾਂ ਤੁਸੀਂ ਨੇ ਲੀਰ ਲੈ ਲੈਣੀ ਆ। ਦੇਖੋ ਇਸ ਤਰੀਕੇ ਨਾਲ 2.5-3 ਇੰਚ ਦੀ ਕਟਾਈ ਦੇ ਵਿੱਚ ਲੀਰ ਲੈ ਲਓਗੇ। ਲੀਰ ਦਾ ਸਿੱਧਾ ਪਾਸਾ ਤੁਸੀਂ ਉੱਪਰਲੀ ਸਾਈਡ ਰੱਖਣਾ ਹੋਊਗਾ। ਦੇਖੋ ਇਸ ਤਰੀਕੇ ਨਾਲ ਇੱਕ ਟਾਂਕਾ ਲਗਾ ਲਿਆ ਆਪਾਂ ਨੇ ਲੀਰ ਦੇ ਉੱਪਰ। ਹੁਣ ਤੁਸੀਂ ਸਲਵਾਰ ਹੋਊਗੀ ਜਿਹੜੀ ਉਹ ਤੁਹਾਡੀ ਤੁਸੀਂ ਉਲਟੀ ਰੱਖਣੀ ਹੋਊਗੀ। ਦੇਖੋ ਲੀਰ ਆਪਾਂ ਨੇ ਸਿੱਧੀ ਰੱਖਣੀ ਆ, ਸਲਵਾਰ ਉਲਟੀ ਰੱਖਾਂਗੇ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਵਿੱਚ ਰੱਖ ਕੇ ਇੱਕ ਟਾਂਕਾ ਲਗਾ ਸਕਦੇ ਹੋ। ਦੇਖੋ ਜਿਹੜੀਆਂ ਤੁਹਾਡੀਆਂ ਸੀਣਾ ਹੋਣਗੀਆਂ, ਜਾਂ ਤਾਂ ਤੁਸੀਂ ਅੰਦਰਲੀ ਸਾਈਡ ਵੱਲ ਹੀ ਕਰਕੇ ਚੱਲਿਓ ਜਾਂ ਬਾਹਰਲੀ ਸਾਈਡ ਵੱਲ। ਇਸ ਤਰ੍ਹਾਂ ਨਾ ਹੋਵੇ ਵੀ ਇੱਕ ਸਿਲਾਈ ਤੁਸੀਂ ਬਾਹਰਲੀ ਸਾਈਡ ਤੇ ਇੱਕ ਸਿਲਾਈ ਅੰਦਰਲੀ ਸਾਈਡ, ਕਿਉਂਕਿ ਪ੍ਰੈਸ ਵੇਲੇ ਫਿਰ ਆਪਾਂ ਬਹੁਤ ਕਨਫਿਊਜ਼ ਹੁੰਨੇ ਆ, ਆਪਣੀ ਸਿਉਣਾ ਨਹੀਂ ਆਪਸ ਦੇ ਵਿੱਚ ਮਿਲਦੀਆਂ। ਆਪਾਂ ਰੋਲ ਪਾਵਾਂਗੇ, ਰੋਲ ਵਾਲੀ ਬੁਕਰਮ 1.5 ਇੰਚ ਦੇ ਵਿੱਚ ਹੋਊਗੀ। ਤੁਸੀਂ ਸਿੰਪਲ ਵੀ ਪਾ ਸਕਦੇ ਹੋ, ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ। ਕੱਟ ਦੇਖੋ ਆਪਾਂ ਨੇ ਇਸ ਤਰੀਕੇ ਨਾਲ ਟੇਢਾ ਕੱਟ ਲਗਾ ਲੈਣਾ, ਨਾ ਹੀ ਤਾਂ ਆਪਣੀ ਕੋਈ ਜ਼ਿਆਦਾ ਵੇਸਟੇਜ ਬੁਕਰਮ ਜਾਊਗੀ। ਕਈ ਵਾਰ ਕੀ ਹੁੰਦਾ, ਲੇਡੀਜ਼ ਲੰਬੀਆਂ ਲੰਬੀਆਂ ਇਸ ਤਰ੍ਹਾਂ ਕੱਢ ਲੈਂਦੀਆਂ ਨੇ ਅੱਗੇ ਤੱਕ, ਬਾਅਦ ਚ ਉਹਦੀ ਕਟਾਈ ਪਾਉਂਦੀਆਂ ਰਹਿੰਦੀਆਂ ਨੇ। ਤੇ ਤੁਸੀਂ ਨੇ ਪਹਿਲਾਂ ਹੀ ਦੇਖੋ ਐਦਾਂ ਦੀ ਕਟਾਈ ਪਾਉਣੀ ਆ। ਇਹ 2.5 ਇੰਚ ਦੇ ਵਿੱਚ, 2 ਇੰਚ ਦੇ ਵਿੱਚ ਕਟਾਈ ਇਸ ਤਰ੍ਹਾਂ ਰੇਬ ਕੱਟ ਲਗਾ ਲੈਣਾ। ਜਿਹੜੀ ਬੁਕਰਮ ਹੋਊਗੀ ਤੁਹਾਡੀ ਉਹ ਤੁਸੀਂ ਬਾਹਰਲੀ ਸਾਈਡ ਵੱਲ ਰੱਖਣੀ ਹੋਊਗੀ, ਸੱਜੇ ਹੱਥ ਵੱਲ ਤੁਹਾਡੀ ਬੁਕਰਮ ਹੋਣੀ ਚਾਹੀਦੀ ਆ। ਜਿਹੜੀ ਸਲਵਾਰ ਤੇ ਕੱਪੜਾ ਜਿਹੜਾ ਨੀਚੇ ਰੱਖਿਆ ਮੂਹਰੀ ਵਾਲਾ, ਉਹ ਤੁਹਾਡਾ ਹੋਊਗਾ ਖੱਬੇ ਪਾਸੇ। ਇਸ ਤਰੀਕੇ ਨਾਲ ਦੇਖੋ ਤੁਸੀਂ ਨੇ ਹਾਫ ਇੰਚ ਦਾ ਮਾਰਜਨ ਆਪਾਂ ਨੇ ਨੀਚੇ ਵੱਲ ਰੱਖਣਾ, ਇਸ ਤਰ੍ਹਾਂ ਇਹਦਾ ਚੜਾ ਕਰਕੇ ਰੱਖਣਾ ਬੁਕਰਮ ਦਾ ਉੱਪਰ। ਬਹੁਤ ਹੀ ਸੌਖੇ ਤਰੀਕੇ ਨਾਲ ਇੱਕ ਸਿਲਾਈ ਦੇ ਵਿੱਚ ਤੁਹਾਡੀ ਬੁਕਰਮ ਨਾਲ ਜੜੀ ਜਾਊਗੀ, ਤੁਹਾਨੂੰ ਅਲੱਗ-ਅਲੱਗ ਕੱਪੜੇ ਤੇ ਜੜਨ ਦੀ ਜ਼ਰੂਰਤ ਨਹੀਂ ਹੈਗੀ। ਤਾਂ ਦੇਖੋ ਤੁਸੀਂ ਇਸ ਤਰੀਕੇ ਨਾਲ ਮਾਰਜਨ ਦੇਖਦੇ ਜਾਓਗੇ ਵੀ ਨਿਕਲ ਤਾਂ ਨਹੀਂ ਰਿਹਾ। ਬੁਕਰਮ ਦੀ ਇਧਰਲੀ ਸਾਈਡ ਜਾਨੀ ਕਿ ਖੱਬੇ ਪਾਸੇ ਬੁਕਰਮ ਦੇ ਤੁਸੀਂ ਨੇ ਪੈਰ ਪੈਰ ਦਾ ਦਬਾਅ ਦੇਣਾ ਹੋਊਗਾ। ਦੇਖੋ ਬੁਕਰਮ ਦਾ ਦਬਾਅ ਇੰਨਾ ਦੇਣਾ, ਨੀਚੇ ਕੱਪੜੇ ਦਾ ਤੇ ਸਲਵਾਰ ਦਾ ਤੁਸੀਂ ਨੇ ਹਾਫ ਇੰਚ ਦਬਾਅ ਦੇਣਾਗਾ। ਨੀਚੇ ਤੋਂ ਤੁਹਾਡਾ ਕੱਪੜਾ ਇੰਨਾ ਆਉਣਾ ਚਾਹੀਦਾ, ਬੁਕਰਮ ਦਾ ਇੰਨਾ ਆਉਣਾ ਚਾਹੀਦਾ। ਇਸੇ ਤਰੀਕੇ ਨਾਲ ਆਪਾਂ ਮੂਰੀ ਤੇ ਸਾਰੀ ਬੁਕਰਮ ਜੜ ਲਾਂਗੇ।
ਤੇ ਨਾ ਹੀ ਤੁਸੀਂ ਸਲਵਾਰ ਦਾ ਕੱਪੜਾ ਖਿੱਚਣਾ ਤੇ ਨਾ ਹੀ ਲੀਰ, ਬਿਲਕੁਲ ਨਾਰਮਲ ਹੱਥ ਦੇ ਨਾਲ ਹੀ ਬੁਕਰਮ ਰੱਖਣੀ ਹੋਊਗੀ ਤੇ ਨਾਰਮਲ ਹੱਥ ਦੇ ਨਾਲ ਤੁਸੀਂ ਨੇ ਕੱਪੜਾ। ਜੀ ਦੇਖੋ, ਆਹ ਸਿਲਾਈ ਆਪਾਂ ਨੇ ਬਾਹਰਲੀ ਸਾਈਡ ਵੱਲ ਕਰੀ ਆ, ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵੀ ਬਾਹਰਲੀ ਸਿਲਾਈ ਵੱਲ ਕਰਾਂਗੇ। ਇੱਥੇ ਜਿੱਥੇ ਤੁਹਾਡੀ ਮੂਰੀ ਦਾ ਕੱਟ ਪਾਇਆ ਹੋਇਆ ਉੱਥੇ ਰੁਕ ਜਾਓਗੇ। ਦੇਖੋ, ਆਪਾਂ ਨੇ ਕੱਟ ਕਰਤਾ। ਹੁਣ ਤੁਸੀਂ ਜਿਸ ਤਰੀਕੇ ਨਾਲ ਉਧਰ ਰੇਬ ਕੱਟ ਲਗਾਇਆ, ਉਸੇ ਤਰੀਕੇ ਨਾਲ ਦੂਸਰੀ ਸਾਈਡ ਤੇ ਰੇਬ ਕੱਟ ਲਗਾ ਲਓਗੇ। ਦੇਖੋ, ਤੇ ਆਪਾਂ ਨੇ ਆਹ ਕੱਪੜਾ ਇਹਦਾ ਫਾਲਤੂ ਦਾ ਕੱਟਤਾ। ਇਸੇ ਤਰੀਕੇ ਨਾਲ ਆਪਾਂ ਦੂਸਰੀ ਮੂਰੀ ਤੇ ਵੀ ਜੜਾਂਗੇ। ਦੋਨੋਂ ਮੂਰੀਆਂ ਤੇ ਦੇਖੋ ਏਦਾਂ ਬੁਕਰਮ ਜੜ ਲਈ। ਹੁਣ ਆਪਾਂ ਨੇ ਕੀ ਕਰਨਾ, ਸਲਵਾਰ ਨੂੰ ਇਸ ਤਰ੍ਹਾਂ ਸਿੱਧੀ ਕਰਾਂਗੇ, ਜਿਹੜੀ ਲੀਰ ਲਗਾਈ ਸੀ ਉਹ ਇਸ ਤਰ੍ਹਾਂ ਬੁਕਰਮ ਨੂੰ ਕਵਰ ਕਰ ਦਾਂਗੇ। ਤਾਂ ਤੁਸੀਂ ਨੇ ਇਸ ਤਰ੍ਹਾਂ ਕਰਕੇ ਬਿਲਕੁਲ ਇਧਰਲੇ ਪਾਸੇ ਤੁਹਾਡੀ ਨਮ ਨਹੀਂ ਰਹਿਣੀ ਚਾਹੀਦੀ। ਮੰਨ ਲਓ ਤੁਸੀਂ ਇਸ ਤਰੀਕੇ ਨਾਲ ਬਿਲਕੁਲ ਸਾਫ਼ ਕਰਕੇ ਥੋੜਾ ਜਿਹਾ ਖਿੱਚ ਕੇ ਤਾਂ ਇਹਦੇ ਸੀਨ ਲਗਾ ਲਓਗੇ। ਦੇਖੋ, ਇਧਰਲੇ ਪਾਸੇ ਨਮ ਨਹੀਂ ਛੱਡਣੀ, ਤੁਸੀਂ ਇਸ ਤਰੀਕੇ ਨਾਲ ਸਾਫ਼ ਕਰਕੇ ਬਿਲਕੁਲ ਸਿਲਾਈ ਲਗਾਉਣੀ ਆ। ਜਿੰਨੀ ਤੁਹਾਡੀ ਬੁਕਰਮ ਜੜਨ ਦੇ ਵਿੱਚ ਸਫਾਈ ਆਊਗੀ, ਓਨੀ ਹੀ ਇਹਦੀ ਉੱਪਰਲੀ ਸਾਈਡ ਆਊਗੀ। ਹਾਂਜੀ, ਦੇਖੋ ਇੱਕ ਮੂਰੀ ਤੇ ਆਪਾਂ ਨੇ ਸਿਲਾਈ ਲਗਾ ਲਈ। ਹੁਣ ਇਸੇ ਤਰ੍ਹਾਂ ਹੀ ਦੂਸਰੇ ਪਾਸੇ ਲਗਾ ਰਹੇ ਹਾਂ। ਦੇਖੋ, ਹਾਂਜੀ, ਦੇਖੋ ਆਪਾਂ ਨੇ ਦੋਨੇ ਸਿਲਾਈਆਂ ਮਾਰ ਲੀਆਂ ਬੁਕਰਮ ਦੇ ਉੱਪਰ। ਇਸ ਤਰੀਕੇ ਨਾਲ ਆਪਾਂ ਬੁਕਰਮ ਨੂੰ ਕਵਰ ਕਰ ਲਿਆ। ਹੁਣ ਆਪਾਂ ਨੇ ਸਿੱਧੀ ਸਿਲਾਈ ਲਗਾਉਣੀ ਆ ਸਿੱਧੇ ਪਾਸੇ, ਜਿਹਦੇ ਵਿੱਚ ਜ਼ਿਆਦਾ ਚੱਕਰ ਪੈਂਦਾ ਹੁੰਦਾ। ਜੇ ਤੁਹਾਡੀ ਮੰਨ ਲਓ ਮੂਰੀ ਰੇਬ ਘੁੰਮ ਰਹੀ ਆ, ਤੁਹਾਨੂੰ ਸਿਉਣ ਤੋਂ ਪਤਾ ਚੱਲ ਜੂਗਾ ਵੀ ਤੁਹਾਡੀ ਇਹ ਅੱਗੇ ਪਿੱਛੇ ਜਾ ਰਹੀ ਹੈ ਜਾਂ ਜਮਾ ਬਿਲਕੁਲ ਸਿੱਧੀ ਜਾ ਰਹੀ ਹੈ। ਜੇ ਤੁਹਾਡੀ ਜਮਾ ਸਿਲਾਈ ਸਿੱਧੀ ਜਾ ਰਹੀ ਆ ਤਾਂ ਮੰਨ ਲਓ ਤੁਹਾਡੀ ਮੂਰੀ ਆ ਜਿਹੜੀ ਉਹ ਬਿਲਕੁਲ ਵੀ ਲਫੀ ਨਹੀਂ ਤੇ ਸਹੀ ਆ। ਜੇ ਕਈ ਵਾਰ ਇਸ ਤਰੀਕੇ ਨਾਲ ਟੇਢੀ ਵਿੰਗੀ ਹੋ ਰਹੀ ਹੈ ਤਾਂ ਮੈਂ ਮੰਨ ਕੇ ਚੱਲੋ ਵੀ ਤੁਹਾਡੀ ਜਿਹੜੀ ਬੁਕਰਮ ਲਗਾਈ ਆ ਉਹ ਤੁਸੀਂ ਨੇ ਢਿੱਲ ਨਾਲ ਲਗਾਤੀ ਜਾਂ ਰੇਬ ਸੀ ਕੱਪੜਾ, ਉਹਦੇ ਕਾਰਨ ਹੋਈ ਹੈ ਇਹ। ਤਾਂ ਆਪਾਂ ਨੇ ਪਹਿਲਾਂ ਸਿਲਾਈ ਲਗਾਉਣੀ ਆ, ਦੇਖੋ ਪੈਰ ਪੈਰ ਦੀ ਲਗਾਵਾਂਗੇ ਸਿਰੇ ਤੇ। ਤੁਸੀਂ ਨੇ ਆਹ ਸਿਲਾਈ ਬਿਲਕੁਲ ਇਸ ਤਰੀਕੇ ਨਾਲ ਸਿੱਧੀ ਹੋਣੀ ਚਾਹੀਦੀ ਹੈ ਤੁਹਾਡੀ। ਜਦੋਂ ਸਿਲਾਈ ਲਗਾ ਰਹੇ ਹੋ ਇਸ ਤਰ੍ਹਾਂ ਨਾ ਹੋਵੇ ਵੀ ਤੁਸੀਂ ਇਹ ਨੀਚੇ ਨੂੰ ਹੱਥ ਕਰਕੇ ਇਸ ਤਰ੍ਹਾਂ ਕਰਦੇ ਜਾਓ ਤਾਂ ਐਂਡ ਤੇ ਜਾ ਕੇ ਬਲ ਪੈ ਜਾਂਦਾ ਹੁੰਦਾ। ਤੁਸੀਂ ਨੇ ਹਮੇਸ਼ਾ ਥੋੜਾ ਜਿਹਾ ਉੱਪਰ ਵੱਲ ਨੂੰ ਕੱਪੜੇ ਨੂੰ ਲੈ ਕੇ ਜਾਣਾ, ਹਲਕਾ ਹਲਕਾ, ਜ਼ਿਆਦਾ ਨਹੀਂ। ਇਸ ਤਰੀਕੇ ਨਾਲ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਮੂਰੀ ਤੇ ਸਿਲਾਈ ਲਗਾ ਲਾਂਗੇ। ਹਾਂਜੀ, ਹੁਣ ਆਪਣੀ ਹੋ ਗਈ ਮੇਨ ਸਿਲਾਈ, ਉੱਪਰ ਵਾਲੀ ਸਿਲਾਈ। ਇਹਨੂੰ ਬਹੁਤ ਹੀ ਧਿਆਨ ਦੇ ਨਾਲ ਲਗਾਉਣਾ ਪਊਗਾ ਕਿਉਂਕਿ ਇਹ ਆਪਣੀ ਇਸ ਤਰ੍ਹਾਂ ਨੀਚੇ ਨੂੰ ਨਾ ਜਾਵੇ, ਬਿਲਕੁਲ ਸਿੱਧੀ ਜਾਵੇ ਸਿਲਾਈ। ਤਾਂ ਤੁਸੀਂ ਇਸ ਸੀਨ ਨੂੰ ਦੇਖ ਕੇ ਚੱਲਣਾਗਾ ਵੀ ਆਪਣੀ ਬਿਲਕੁਲ ਇਸ ਤਰ੍ਹਾਂ ਸਿੱਧੀ ਹੋਣੀ ਚਾਹੀਦੀ ਹੈ ਸਿਲਾਈ, ਤਾਂ ਤੁਸੀਂ ਉੱਪਰੋਂ ਉਸੇ ਹਿਸਾਬ ਦੇ ਨਾਲ ਸ਼ੁਰੂ ਕਰਨੀ ਹੋਊਗੀ।
ਆਹ ਹੱਥ ਨੂੰ ਹਮੇਸ਼ਾ ਵਾਸਤੇ ਹਲਕਾ ਹਲਕਾ ਉੱਪਰ ਨੂੰ ਲੈ ਕੇ ਜਾਣਾਗਾ। ਜਿੰਨੀ ਆਪਾਂ ਨੇ ਬੁਕਰਮ ਪਾਈ ਹੈ, ਦੇਖੋ ਉਨੀ ਹੀ ਬੁਕਰਮ ਇਹਦੇ ਵਿੱਚ ਤਿਆਰ ਮਿਲੂਗੀ ਆਪਾਂ ਨੂੰ, ਜੇ ਤੁਸੀਂ ਇਸ ਤਰੀਕੇ ਨਾਲ ਲਗਾਓਗੇ ਬੁਕਰਮ ਨੂੰ। ਬਹੁਤ ਹੀ ਸੌਖਾ ਤਰੀਕਾ ਤੇ ਸਫਾਈ ਆਊਗੀ। ਆ ਦੇਖੋ, ਇਹਦੀ ਪਿਛਲੀ ਸਾਈਡ ਤੇ ਦੇਖੋ, ਜਿੰਨੀ ਆਪਾਂ ਨੇ ਬੁਕਰਮ ਪਾਈ ਆ ਉਨੀ ਹੀ ਬੁਕਰਮ ਆਪਣੀ ਤਿਆਰ ਪਈ ਆ। ਜਿਹੜਾ ਆਪਾਂ ਨੇ ਮਾਰਜਨ ਦਿੱਤਾ ਸੀ ਉਹ ਮਾਰਜਨ ਆਪਣਾ ਆ ਨਿਕਲਿਆ ਪਿਆ, ਦੇਖੋ ਸਾਈਡ ਤੇ ਬਿਲਕੁਲ ਬਰਾਬਰ ਉਨੀ ਦੀ ਹੀ ਉਨੀ ਰੈਡੀ ਰਹਿ ਜੂਗੀ ਜੇ ਤੁਸੀਂ ਆਪਣੇ ਹਿਸਾਬ ਦੇ ਨਾਲ ਬੁਕਰਮ ਲਗਾਓਗੇ। ਇਸੇ ਤਰ੍ਹਾਂ ਆਪਾਂ ਦੂਸਰੀ ਮੂਰੀ ਤੇ ਸਿਲਾਈ ਲਗਾਵਾਂਗੇ। ਹਾਂਜੀ, ਹੁਣ ਆਪਾਂ ਮੂਰੀ ਦਾ ਡਿਜ਼ਾਈਨ ਭਰਨਾ। ਦੇਖੋ, ਜੇ ਤਾਂ ਆਪਾਂ ਪੂਰਾ ਤੁਹਾਨੂੰ ਪ੍ਰੋਪਰ ਡਿਜ਼ਾਈਨ ਭਰ ਕੇ ਦੇਵਾਂਗੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਚਲੀ ਜਾਊਗੀ, ਤਾਂ ਤੁਸੀਂ ਨੇ ਡਿਜ਼ਾਈਨ ਆਪਣੇ ਹਿਸਾਬ ਦੇ ਨਾਲ ਭਰ ਸਕਦੇ ਹੋ। ਆਪਾਂ ਤੁਹਾਨੂੰ ਇੱਕ ਦੱਸੀ ਸੀ ਇਹਦੇ ਵਿੱਚ ਸਲਵਾਰ ਦੀ ਜੜਾਈ ਕਰਨੀ, ਦੂਜਾ ਆਪਾਂ ਨੇ ਮੂਰੀ ਤੇ ਬੁਕਰਮ ਕਿਸ ਤਰੀਕੇ ਨਾਲ ਜੜਨੀ ਆ। ਹੁਣ ਆਪਾਂ ਇਹਦੇ ਵਿੱਚ ਡਿਜ਼ਾਈਨ ਭਰਾਂਗੇ। ਡਿਜ਼ਾਈਨ ਤੁਸੀਂ ਆਪਣੇ ਹਿਸਾਬ ਦੇ ਨਾਲ ਭਰ ਸਕਦੇ ਹੋ, ਕਿੱਦਾਂ ਦਾ ਡਿਜ਼ਾਈਨਿੰਗ ਕਰਨਾ। ਸਿੱਧੀਆਂ ਲਾਈਨਾਂ ਮਾਰ ਕੇ ਵਿੱਚ ਸਕਰੋਲ ਮਾਰਨੇ ਆ ਜਾਂ ਸਾਈਡਾਂ ਤੇ ਸਲਾਈਆਂ ਮਾਰ ਕੇ ਸੈਂਟਰ ਦੇ ਵਿੱਚ ਕੋਈ ਡਿਜ਼ਾਈਨ ਦੇਣਾ, ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਡਿਜ਼ਾਈਨਿੰਗ ਕਰ ਸਕਦੇ ਹੋ। ਜਿਹੜੇ ਬਿਲਕੁਲ ਅਣਜਾਣ ਨੇ, ਸ਼ੁਰੂ ਤੋਂ ਸਿੱਖ ਰਹੇ ਨੇ, ਉਹਨਾਂ ਨੇ ਕੀ ਕਰਨਾਗਾ, ਬਿਲਕੁਲ ਸਿੱਧੀਆਂ ਸਲਾਈਆਂ ਮਾਰ ਕੇ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਆ, ਉਹਨਾਂ ਦੇ ਵਿੱਚ ਸਕਰੋਲ ਮਾਰਨੇ ਆ। ਪਹਿਲਾਂ ਤੁਸੀਂ ਇਦਾਂ ਦੀ ਮੂਰੀ ਬਣਾਓਗੇ, ਬਾਅਦ ਵਿੱਚ ਤੁਸੀਂ ਹੌਲੀ ਹੌਲੀ ਉਹਨਾਂ ਦੀ ਡਿਜ਼ਾਈਨਿੰਗ ਕਰਦੇ ਜਾਓਗੇ। ਜਦੋਂ ਤੁਹਾਡਾ ਹੱਥ ਟਿਕ ਗਿਆ, ਸਫਾਈ ਆਉਣ ਲੱਗ ਗਈ, ਤਾਂ ਤੁਸੀਂ ਆਪਣੇ ਆਪ ਡਿਜ਼ਾਈਨਿੰਗ ਕਰਨ ਲੱਗ ਜਾਓਗੇ ਮੂਰੀਆਂ ਦੇ ਵਿੱਚ ਵੀ ਕਿੱਦਾਂ ਦੇ ਸਕਰੋਲ ਮਾਰਨੇ ਆ, ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਕਰਨੀ ਆ। ਤਾਂ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਸਿੰਪਲ ਸਲਾਈਆਂ ਲਗਾ ਕੇ ਉਹਨਾਂ ਦੇ ਵਿੱਚ ਸਕਰੋਲ ਲਾਉਣੇ ਹੋਣਗੇ। ਹਾਂਜੀ, ਦੇਖੋ ਆਪਾਂ ਨੇ ਦੋਨੋਂ ਮੂਰੀਆਂ ਭਰਤੀਆਂ। ਆਪਾਂ ਨੇ ਤੁਹਾਨੂੰ ਵੀਡੀਓ ਪੂਰੀ ਫੁੱਲ ਨਹੀਂ ਪਾਈ ਇਹਨਾਂ ਦੀ ਆਪਣਾ ਮੂਰੀਆਂ ਦੀ, ਕਿਉਂਕਿ ਵੀਡੀਓ ਆਪਣੀ ਬਹੁਤ ਜ਼ਿਆਦਾ ਲੰਬੀ ਚਲੀ ਜਾਂਦੀ ਆ। ਤਾਂ ਆਪਣੇ ਬੁਕਰਮ ਨਾਲ ਜੜ ਕੇ ਸਾਰਾ ਕੁਝ ਕਰਕੇ ਤੁਹਾਨੂੰ ਰੈਡੀ ਕਰਕੇ ਇਸ ਤਰ੍ਹਾਂ ਦਿਖਾਤੀਆਂ ਵੀ ਇਦਾਂ ਦੀ ਬੁਕਰਮ ਜੜ ਕੇ ਆਪਣੀ ਫਿਨਿਸ਼ਿੰਗ ਆਈ ਆ। ਹੁਣ ਆਪਾਂ ਤੁਹਾਨੂੰ ਇਹਦੀ ਸਿਲਾਈ ਪਾਉਣੀ ਦੱਸਾਂਗੇ ਵੀ ਤੁਸੀਂ ਸਿਲਾਈ ਇਹਦੀ ਕਿਸ ਤਰੀਕੇ ਨਾਲ ਪਾਉਣੀ ਆ। ਜਿਹੜੀਆਂ ਆਪਣੀਆਂ ਦੇਖੋ ਸਿਲਾਈਆਂ ਹੁੰਦੀਆਂ ਨੇ ਕੁੰਦਿਆਂ ਵਾਲੀਆਂ, ਉਹਨਾਂ ਨੂੰ ਆਪਸ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਜੜ ਲੈਣਾਗਾ, ਮੰਨ ਲਓ ਬਰਾਬਰ ਮਿਲਾ ਲੈਣਾਗਾ। ਇੱਥੇ ਵੀ ਤੁਸੀਂ ਧਿਆਨ ਰੱਖਣਾ ਹੋਊਗਾ, ਕਈ ਵਾਰੀ ਬਲ ਪੈ ਜਾਂਦਾ ਆਪਾਂ ਨੂੰ, ਪੂਰੀ ਦੀ ਪੂਰੀ ਝੋਲੀ ਵਾਲੀ ਸਿਲਾਈ ਪੱਟਣੀ ਪੈ ਜਾਂਦੀ ਆ, ਤਾਂ ਤੁਸੀਂ ਇਹ ਚੀਜ਼ ਦਾ ਵੀ ਧਿਆਨ ਰੱਖਣਾ। ਦੇਖੋ, ਮੂਰੀ ਨੂੰ ਇਸ ਤਰੀਕੇ ਨਾਲ ਪਕੜੋਗੇ ਪਹਿਲਾਂ, ਫਿਰ ਤੁਸੀਂ ਆਸਣ ਵਾਲੀ ਸਿਲਾਈ ਫੜੋਗੇ, ਇਸੇ ਤਰੀਕੇ ਨਾਲ ਤੁਸੀਂ ਫੇਰ ਮੂਰੀ ਤੇ ਜਾਓਗੇ। ਇਸ ਤਰ੍ਹਾਂ ਆਪਸ ਦੇ ਵਿੱਚ ਮਿਲਾ ਲੈਣਾਗਾ। ਇਸ ਤਰ੍ਹਾਂ ਆਪਾਂ ਸਲਵਾਰ ਨੂੰ ਚੰਗੀ ਤਰ੍ਹਾਂ ਝਾੜ ਕੇ ਦੋਨੋਂ ਮੂਰੀਆਂ ਨੂੰ ਆਪਸ ਵਿੱਚ ਮਿਲਾਵਾਂਗੇ ਤੇ ਆਸਣ ਵਾਲੀ ਸਿਲਾਈ ਨੂੰ ਇਸ ਤਰੀਕੇ ਨਾਲ ਪਕੜਾਂਗੇ। ਦੇਖੋ, ਇੱਕ ਵਾਰ ਤਾਂ ਆਪਾਂ ਨੇ ਇਦਾਂ ਕਰ ਲਿਆ, ਫਿਰ ਤੁਸੀਂ ਨੇ ਕੀ ਕਰਨਾ, ਜਦੋਂ ਇਹਦੀ ਕਟਾਈ ਪਾਉਣੀ ਆ, ਮੂਰੀ ਜਿੰਨੀ ਤੁਹਾਡੀ ਰੈਡੀ ਆ ਉਨੀ ਰੱਖ ਕੇ ਤੁਸੀਂ ਨੇ ਜਿਹੜੀਆਂ ਆਹ ਸਲਾਈਆਂ ਨੇ ਕੁੰਦਿਆਂ ਵਾਲੀਆਂ ਇਸ ਤਰੀਕੇ ਦੇ ਨਾਲ ਆਪਸ ਦੇ ਵਿੱਚ ਮਿਲਾਉਣੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਦੂਸਰੀ ਮੂਰੀ ਦੀ ਮਿਲਾਵਾਂਗੇ। ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਕੇ ਇਧਰੋਂ ਸਿਰੇ ਤੋਂ ਆਪਾਂ ਬਰਾਬਰ ਕਰਾਂਗੇ, ਬਰਾਬਰ ਕਰਕੇ ਆਸਨ ਤੋਂ ਪਕੜਾਂਗੇ, ਇਸ ਤਰ੍ਹਾਂ ਆਪਾਂ ਝਾੜ ਦਾਂਗੇ, ਜਿਹੜੀ ਵੀ ਢਿੱਲ ਹੋਊਗੀ ਉੱਪਰ ਨਿਕਲ ਜੂਗੀ, ਕਿਉਂਕਿ ਆਪਾਂ ਨੂੰ ਜਦੋਂ ਝੋਲੀ ਵਾਲੀ ਸਿਲਾਈ ਪਾਉਣੀ ਆ ਉਹਦੇ ਵਿੱਚ ਕੋਈ ਦਿੱਕਤ ਨਾ ਆਵੇ, ਕੋਈ ਢਿੱਲ ਨਾ ਰਹੇ। ਜੇ ਤਾਂ ਤੁਸੀਂ ਨੇ ਹੈਵੀ ਸਲਵਾਰ ਬਣਾ ਰਹੇ ਹੋ, ਦੇਖੋ ਜੇ ਨਾਰਮਲ ਕਟਿੰਗ ਕਰੀ ਹੋਈ ਆ ਤਾਂ ਤੁਹਾਨੂੰ ਜ਼ਿਆਦਾ ਇਹ ਸਿਲਾਈ ਕਟਿੰਗ ਕਰਨ ਦੀ ਜ਼ਰੂਰਤ ਨਹੀਂ। ਕਈ ਵਾਰ ਕੀ ਹੁੰਦਾ, ਲੇਡੀਜ਼ ਪਸੰਦ ਨਹੀਂ ਕਰਦੀਆਂ ਵੀ ਬਾਹਰ ਨੂੰ ਲਮਕਦੀ ਸਲਵਾਰ, ਤਾਂ ਤੁਸੀਂ ਨੇ ਇੱਥੋਂ ਪੂਰੀ ਅੰਦਰ ਨੂੰ ਕਟਾਈ ਪਾਉਣੀ ਹੋਊਗੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਤੁਸੀਂ ਨੇ ਕਟਾਈ ਪਾ ਕੇ ਚੱਲਣਾਗਾ। ਆਪਾਂ ਮੂਰੀ ਇਹਦੀ 7.5 ਇੰਚ ਰੈਡੀ ਰੱਖਣੀ ਆ, ਤਾਂ ਆਪਾਂ 8 8.25 ਤੇ, ਜੇ ਤੁਸੀਂ ਵਿੱਚ ਮਾਰਜਨ ਰੱਖਣਾ ਤਾਂ ਤੁਸੀਂ ਉਸ ਹਿਸਾਬ ਦੇ ਨਾਲ ਰੱਖ ਸਕਦੇ ਹੋ। ਜੇ ਤੁਸੀਂ ਪੂਰੀ ਕੱਟੀ ਆ, ਦੇਖੋ ਆਪਣੀ ਕਟਾਈ ਦੀ ਪੂਰੀ ਪਾਈ ਹੋਈ ਆ, ਜ਼ਿਆਦਾ ਮਾਰਜਨ ਵਗੈਰਾ ਆਪਾਂ ਨੇ ਫਾਲਤੂ ਦਾ ਕੱਪੜਾ ਵੇਸਟੇਜ ਦੇ ਵਿੱਚ ਨਹੀਂ ਲਿਆਂਦਾ ਸੀ। 7.5 ਇੰਚ ਮੂਰੀ ਰੱਖਣੀ ਆ, 8.25 ਤੋਂ ਆਪਾਂ ਨੇ ਫਿਨਿਸ਼ਿੰਗ ਕਰ ਦੇਣੀ ਆ ਇਹਦੀ। ਦੇਖੋ ਸਿਲਾਈ ਦੀ ਇੱਥੋਂ ਤੁਸੀਂ ਧਿਆਨ ਦੇ ਨਾਲ ਕੱਟਣਾ। ਕਈ ਵਾਰ ਕੀ ਹੁੰਦਾ, ਇੱਥੇ ਆਪਾਂ ਤੋਂ ਡੂੰਘਾ ਕੱਟ ਪੈ ਜਾਂਦਾ, ਜਿਹਦੇ ਕਾਰਨ ਮੂਰੀ ਦੇ ਉੱਪਰੋਂ ਅੰਦਰ ਨੂੰ ਸਿਲਾਈ ਜਾਣ ਲੱਗ ਜਾਂਦੀ ਆ ਤੇ ਆਹ ਸਾਈਡ ਬਾਹਰ ਨੂੰ ਨਿਕਲਦੀ ਆ। ਤਾਂ ਤੁਸੀਂ ਐਸੇ ਹਿਸਾਬ ਦੇ ਨਾਲ ਕਟਿੰਗ ਕਰਨੀ ਆ। ਦੇਖੋ ਹੁਣ ਇੱਥੋਂ ਆਪਾਂ ਹਲਕਾ ਹਲਕਾ ਡੂੰਘਾ ਕੱਟਦੇ ਜਾਵਾਂਗੇ। ਆਸਨ ਕੋਲੇ ਜੇ ਜਾ ਕੇ ਆਪਾਂ ਨੇ ਹਲਕਾ ਜਿਹਾ ਬਾਹਰ ਨੂੰ ਕੱਢ ਦੇਣਾ, ਮੰਨ ਲਓ ਇੱਕੋ ਦਮ ਨਹੀਂ ਆਪਾਂ ਨੇ ਬਾਹਰ ਨੂੰ ਕੱਢਣੀ। ਆ ਦੇਖੋ ਹੁਣ ਕੀ ਕਰਨਾ, ਜਦੋਂ ਤੁਸੀਂ ਸਿਲਾਈ ਪਾਉਣੀ ਹੋਊਗੀ ਜਿਹਦੇ ਵਿੱਚ ਮੇਨ ਚੱਕਰ ਪੈਂਦਾ ਆਪਣਾ, ਆਪਾਂ ਨੇ ਮਾਰਕ ਲੈ ਲੈਣਾਗਾ। ਮਾਰਕ ਚੱਕ ਕੇ ਜਿੰਨੀ ਆਪਾਂ ਨੇ ਮੂਰੀ ਰੈਡੀ ਰੱਖਣੀ ਆ ਉਹ ਇਸ ਤਰੀਕੇ ਨਾਲ ਨਿਸ਼ਾਨ ਲਗਾ ਲਿਆ। ਦੇਖੋ ਤੁਸੀਂ ਅੰਦਾਜ਼ੇ ਨਾਲ ਲਗਾ ਸਕਦੇ ਹੋ ਅੰਦਾਜ਼ਾ, 4-5 ਉਂਗਲਾਂ ਤੋਂ ਸਿਲਾਈ ਤੁਸੀਂ ਨੇ ਇਸ ਤਰੀਕੇ ਨਾਲ ਨਾਰਮਲ ਹਲਕੀ ਜਿਹੀ ਬਾਹਰ ਵੱਲ ਨੂੰ ਲੈ ਕੇ ਜਾਣੀ ਹੈ, 4-5 ਉਂਗਲਾਂ ਤੋਂ ਇਸ ਤਰੀਕੇ ਨਾਲ। ਫਿਰ ਤੁਸੀਂ ਨੇ ਸਿਲਾਈ ਨੂੰ ਅੰਦਰ ਵੱਲ ਨੂੰ ਡੂੰਘੀ ਕਰਦੇ ਜਾਣਾਗਾ, ਇੱਥੋਂ ਨਾਲੋਂ ਪੈਰ ਦਾ ਫਰਕ ਪਾ ਦੇਣਾ ਅੰਦਰਲੀ ਸਾਈਡ, ਕਿਉਂਕਿ ਜਦੋਂ ਸਲਵਾਰ ਨੂੰ ਤੁਸੀਂ ਸਿੱਧੀ ਕਰਕੇ ਦੇਖੋਗੇ ਤਾਂ ਤੁਹਾਡੀ ਜਿਹੜੀ ਸਿਲਾਈ ਹੋਊਗੀ ਇਸ ਤਰੀਕੇ ਨਾਲ ਬੋਰੀ ਟਾਈਪ ਜੇ ਬਾਹਰ ਨਹੀਂ ਨਿਕਲੂਗੀ, ਬਿਲਕੁਲ ਸਿੱਧੀ ਸਿਲਾਈ ਲੱਗੂਗੀ। ਤੇ ਇੱਥੋਂ ਤੁਹਾਡੀ ਸਿਲਾਈ ਜਿਹੜੀ ਵਿੱਚ ਨਹੀਂ ਅੰਦਰ ਨੂੰ ਨਹੀਂ ਵੜੂਗੀ ਤੇ ਨਾ ਹੀ ਤੁਹਾਨੂੰ ਇੱਥੇ ਕੋਈ ਟੱਕ ਲਗਾਉਣਾ ਪਊਗਾ। ਕਈ ਵਾਰ ਕੀ ਹੁੰਦੀਆਂ ਨੇ ਆਪਾਂ ਤੋਂ ਜਦੋਂ ਕਈ ਵਾਰ ਸਿਲਾਈ ਇੱਥੋਂ ਅੰਦਰ ਨੂੰ ਜਾਣ ਲੱਗੇ ਤਾਂ ਆਪਾਂ ਨੂੰ ਇੱਥੇ ਕੱਟ ਲਗਾ ਲੈਂਦੇ ਆ ਵੀ ਆਪਣੀ ਸਿਲਾਈ ਲੱਫ ਜੇ। ਤੁਸੀਂ ਇਸ ਤਰੀਕੇ ਦੇ ਨਾਲ ਸਿਲਾਈ ਪਾਉਣੀ ਆ। ਦੇਖੋ 4 ਉਂਗਲਾਂ ਤੋਂ ਬਾਹਰ ਵੱਲ ਨੂੰ ਪਾਉਣੀ ਆ, ਫਿਰ ਆਪਾਂ ਪੈਰ ਨੂੰ ਅੰਦਰ ਵੱਲ ਕਰਕੇ ਲੈ ਕੇ ਜਾਣੀ ਆ। ਇਸੇ ਤਰੀਕੇ ਨਾਲ ਆਪਾਂ ਨੇ ਦੋਨੇ ਮੂਰੀਆਂ ਤੱਕ ਸਿਲਾਈ ਲੈ ਕੇ ਜਾਣੀ ਆ। ਦੇਖੋ ਹੁਣ ਆਪਾਂ ਨੇ ਇਸ ਤਰੀਕੇ ਨਾਲ ਪੱਕਾ ਕਰਕੇ ਚੱਲਣਾਗਾ। ਹੁਣ ਇੱਥੋਂ ਆਪਾਂ ਹਲਕਾ ਜਿਹਾ ਬਾਹਰ ਨੂੰ ਰੱਖਿਆ, ਦੇਖੋ ਜਿਵੇਂ ਤੁਹਾਨੂੰ ਮਾਰਕ ਲਾ ਕੇ ਦਿਖਾਇਆ। ਹੁਣ ਆਪਾਂ ਅੰਦਰ ਨੂੰ ਡੂੰਘੀ ਸਿਲਾਈ ਖਿੱਚ ਦਾਂਗੇ।
ਹਾਂਜੀ, ਹੁਣ ਪਹੁੰਚ ਗਏ ਆਪਾਂ ਆਸਨ ਤੇ। ਆਸਨ ਤੇ ਤੁਸੀਂ ਇਸ ਤਰੀਕੇ ਨਾਲ ਗੁਲਾਈ ਦੇ ਵਿੱਚ ਨਹੀਂ ਪਾਉਣੀ, ਕਿਉਂਕਿ ਜਦੋਂ ਆਪਾਂ ਸਲਵਾਰ ਨੂੰ ਸਿੱਧੀ ਕਰਕੇ ਦੇਖਾਂਗੇ ਤਾਂ ਇੱਥੋਂ ਇਕੱਠੀ ਹੋ ਜਾਂਦੀ ਆ। ਤੁਸੀਂ ਆਸਨ ਤੱਕ ਬਿਲਕੁਲ ਇਸ ਤਰ੍ਹਾਂ ਸਿੱਧੀ ਹੀ ਲੈ ਕੇ ਜਾਣੀ ਆ। ਦੇਖੋ, ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਪੱਕਾ ਕਰ ਦਾਂਗੇ। ਹੁਣ ਆਪਾਂ ਸੂਈ ਨੂੰ ਖੜਾ ਕੇ ਇਸ ਤਰੀਕੇ ਨਾਲ ਚੱਕ ਕੇ ਇੱਥੋਂ ਤਿੱਖੀ ਨੋਕ ਹੀ ਬਣਾਉਣੀ ਆ, ਕਿਉਂਕਿ ਜਦੋਂ ਆਪਾਂ ਸਲਵਾਰ ਨੂੰ ਸਿੱਧੀ ਕਰਕੇ ਦੇਖਾਂਗੇ, ਦੇਖੋ ਇਸ ਤਰੀਕੇ ਨਾਲ ਸਿਲਾਈ ਆਉਣੀ ਚਾਹੀਦੀ ਤੁਹਾਡੀ। ਜਦੋਂ ਆਪਾਂ ਸਿੱਧੀ ਕਰਕੇ ਦੇਖਾਂਗੇ ਤੇ ਇੱਥੋਂ ਗੁਲਾਈ ਨਹੀਂ ਬਣੂਗੀ, ਨਿਕਲਦੀ ਨਹੀਂ। ਮੰਨ ਲਓ ਸਿਉਣ ਜੇ ਤੁਸੀਂ ਇਸ ਤਰ੍ਹਾਂ ਗੋਲ ਜੀ ਕਰ ਦਿੰਦੇ ਹੋ ਸਿਲਾਈ ਨੂੰ। ਇਸੇ ਤਰ੍ਹਾਂ ਆਪਾਂ ਡੂੰਗੀ ਲੈ ਕੇ ਜਾਣੀ ਆ ਸਿਲਾਈ। ਦੇਖੋ, ਜਿਸ ਤਰ੍ਹਾਂ ਉੱਧਰ ਲਗਾਈ ਆ, ਮੂਰੀ ਦੇ ਕੋਲੇ ਪਹੁੰਚ ਕੇ ਆਪਾਂ ਨੇ ਦੇਖੋ ਉਸੇ ਹਿਸਾਬ ਦੇ ਨਾਲ ਆਪਾਂ ਸਿਲਾਈ ਪਾਵਾਂਗੇ। ਹੁਣ ਦੂਸਰੀ ਮੂਰੀ ਦੇ ਨਾਲ ਆਪਾਂ ਨੇ ਇਸ ਤਰੀਕੇ ਨਾਲ ਨੂੰ ਮਿਣ ਲੈਣਾਗਾ, ਬਰਾਬਰ ਰੱਖ ਲਾਂਗੇ ਉਹਦੇ। ਇਸ ਤਰ੍ਹਾਂ ਬਰਾਬਰ ਰੱਖ ਕੇ ਇੱਥੇ ਤੁਸੀਂ ਨਿਸ਼ਾਨ ਲਗਾ ਲਓਗੇ। ਹੁਣ ਆਪਾਂ ਇੱਥੋਂ ਹਲਕਾ ਜਿਹਾ ਬਾਹਰ ਨੂੰ ਕੱਢਾਂਗੇ। ਪੱਕਾ ਕਰਾਂਗੇ ਆਪਾਂ ਸਿਲਾਈ ਨੂੰ। ਸਲਵਾਰ ਦੀ ਆਪਾਂ ਨੇ ਪਾਤੀ। ਹੁਣ ਆਪਾਂ ਇਹਦੇ ਵਿੱਚ ਬੈਲਟ ਜੜਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇਸ ਤਰ੍ਹਾਂ ਉੱਪਰੋਂ ਕੁੰਦਿਆਂ ਦਾ ਸੈਂਟਰ ਕਰਕੇ ਇੱਥੇ 1.5 ਇੰਚ ਦੀ ਕਾਟ ਪਾਉਣੀ ਆ, ਜਿਹਦੇ ਕਾਰਨ ਵੀ ਆਪਣੀ ਸਲਵਾਰ ਨੀਚੇ ਨਾ ਗਿਰੇ, ਉਹ ਪਾਵਾਂਗੇ ਜੀ। ਦੇਖੋ, ਆਪਾਂ ਨੇ 1.5 ਇੰਚ ਦੀ ਕਾਟ ਪਾਵਾਂਗੇ ਇੱਥੋਂ। ਆਹ 1.5 ਇੰਚ ਤੇ ਆਪਾਂ ਇਸ ਤਰ੍ਹਾਂ ਇੱਕੋ ਦਮ ਤਿਰਛੀ ਨਹੀਂ ਲੈ ਕੇ ਜਾਣੀ, ਹਲਕੀ ਹਲਕੀ ਤੁਸੀਂ ਰੇਬ ਕਰਦੇ ਲੈ ਕੇ ਜਾਣੀ ਆ। ਦੇਖੋ, ਜਿਹੜੀ ਇਹ ਆਪਾਂ ਕਾਟ ਪਾਉਣੇ ਹੁੰਦੇ ਆ, ਇਹ ਤਾਂ ਪਾਉਣੇ ਆ ਵੀ ਆਪਣੀ ਸਲਵਾਰ ਆ ਜਿਹੜੀ ਉਹ ਅੱਗੇ ਵੱਲ ਨਾ ਗਿਰੇ, ਬਿਲਕੁਲ ਖੜੀ ਖੜੀ, ਜਿਸ ਤਰ੍ਹਾਂ ਕਹਿ ਦਿੰਦੇ ਵੀ ਸਟ੍ਰੇਟ ਸਲਵਾਰ ਰਹੇ, ਉਸ ਹਿਸਾਬ ਦੇ ਨਾਲ ਜੇ ਤੁਸੀਂ ਆਹ ਕਟਾਈ ਪਾਓਗੇ ਤਾਂ ਸਲਵਾਰ ਹਮੇਸ਼ਾ ਵਾਸਤੇ ਤੁਹਾਡੀ ਖੜੀ ਖੜੀ ਬਣੂਗੀ ਤੇ ਬੈਕ ਤੱਕ ਨਹੀਂ ਲੈ ਕੇ ਜਾਣੀ, ਕਿਉਂਕਿ ਜੇ ਆਪਾਂ ਸਲਵਾਰ ਨੂੰ ਉੱਚਾ ਕਰ ਦਿੰਨੇ ਆ ਤਾਂ ਆਪਣੀ ਸਲਵਾਰ ਪਿੱਛੋਂ ਫਿਰ ਅੱਡੀਆਂ ਨੰਗੀਆਂ ਹੋਣ ਲੱਗ ਜਾਂਦੀਆਂ ਨੇ। ਤਾਂ ਤੁਸੀਂ ਨੇ ਇਹ ਫਰੰਟ ਤੇ 1.5 ਇੰਚ ਦੀ ਕਾਟ ਪਾ ਲੈਣੀ ਆ, ਚਾਹੇ ਤੁਸੀਂ ਬੈਲਟ ਦੇ ਵਿੱਚ ਪਾ ਸਕਦੇ ਹੋ, ਅੱਗੇ ਤੋਂ ਛੋਟਾ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੋਊਗੀ। ਹਾਂਜੀ, ਦੇਖੋ ਆਪਾਂ ਨੇ ਸਲਵਾਰ ਦੀ ਜਿਹੜੀ ਆਸਣ ਵਾਲੀ ਸਿਲਾਈ ਆ ਉਹਦੇ ਤੇ ਇਸ ਤਰ੍ਹਾਂ ਝੋਲੀ ਵਾਲੀ ਸਿਲਾਈ ਤੇ ਬਲ ਪਾ ਲੈਣੇ। ਇਹ ਬਲ ਆਪਾਂ ਨੇ ਅੰਦਰ ਨੂੰ ਕਰਕੇ ਪਾਉਣੇ ਆ, ਕਿਉਂਕਿ ਵੀ ਆਪਣੀ ਝੋਲੀ ਵਾਲੀ ਸਿਲਾਈ ਤੇ ਢਿੱਲ ਰਹਿੰਦੀ ਆ, ਛਿੱਜਦੀ ਨਹੀਂ ਬੈਠਣ ਉੱਠਣ ਵੇਲੇ ਆਪਣੇ। ਤਾਂ ਤੁਸੀਂ ਇਸ ਤਰੀਕੇ ਨਾਲ ਅੰਦਰ ਨੂੰ ਕਰਕੇ ਆਹ ਤਰ੍ਹਾਂ ਪਲੇਟ ਪਾ ਲੈਣੀ ਆ ਇਸ ਤਰ੍ਹਾਂ। ਹੁਣ ਆਪਾਂ ਇਹਦਾ ਬੈਲਟ ਬਣਾਵਾਂਗੇ। ਹਾਂਜੀ, ਆਪਣੀ ਅੱਜ ਦੀ ਵੀਡੀਓ ਸੀ ਸਿਲਾਈ ਕੋਰਸ ਦੀ। ਆਪਣੇ ਸਲਵਾਰ ਤੁਹਾਨੂੰ ਜੜਨੀ ਦੱਸੀ ਸੀ, ਮੂਰੀਆਂ ਦੀ ਬੁਕਰਮ ਜੜਨੀ ਦੱਸੀ ਆ, ਝੋਲੀ ਵਾਲੀ ਸਿਲਾਈ ਪਾਉਣ ਦਾ ਤਰੀਕਾ ਦੱਸਿਆ। ਆਪਣਾ ਰਹਿ ਗਿਆ ਇਕੱਲਾ ਬੈਲਟ। ਆਪਣੀ ਵੀਡੀਓ ਜਾ ਰਹੀ ਹੈ ਬਹੁਤ ਜ਼ਿਆਦਾ ਲੰਬੀ। ਆਪਾਂ ਬੈਲਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਬੈਲਟ ਸਹੀ ਤਰੀਕੇ ਨਾਲ ਜੜ ਸਕਦੇ ਹੋ, ਕਿਉਂਕਿ ਜੇ ਆਪਾਂ ਬਹੁਤ ਜ਼ਿਆਦਾ ਇੱਕੋ ਟਾਈਮ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਰਹੇ ਹਾਂ ਤਾਂ ਵੀਡੀਓ ਵੀ ਲੰਬੀ ਜਾ ਰਹੀ ਹੈ ਤੇ ਤੁਹਾਡੇ ਸਮਝ ਵੀ ਨਹੀਂ ਆਉਣਾ। ਤਾਂ ਤੁਸੀਂ ਨੇ ਸਟੈਪਾਂ ਦੇ ਵਾਈਜ਼ ਤੁਸੀਂ ਸਿੱਖਣਾਗਾ। ਪਹਿਲਾਂ ਆਪਾਂ ਨੇ ਦੇਖੋ ਜੜੀ ਆ, ਫਿਰ ਉਹਦੀ ਬੁਕਰਮ ਲਗਾਈ, ਮੂਰੀਆਂ ਭਰੀਆਂ ਤੇ ਆਪਣੇ ਆਸਣ ਵਾਲੀ ਸਿਲਾਈ ਦੀ ਕਟਾਈ ਪਾ ਕੇ ਜੜਾਈ ਕੀਤੀ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਆਪਾਂ ਇਹਦਾ ਬੈਲਟ ਸਪੈਸ਼ਲ। ਤੁਸੀਂ ਬੈਲਟ ਧਿਆਨ ਨਾਲ ਦੇਖਣਾ ਵੀ ਕਿੱਦਾਂ ਬੈਲਟ ਜੜ ਰਹੇ ਹੋ, ਕਿਉਂਕਿ ਆਪਣਾ ਇੱਧਰ ਉੱਧਰ ਨਹੀਂ ਜਾਣੀ ਚਾਹੀਦੀ ਸਲਵਾਰ। ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਵੀ ਨਾਰਮਲੀ ਤੁਸੀਂ ਸੌਖੇ ਤਰੀਕੇ ਦੇ ਨਾਲ ਸਿੱਖ ਸਕੋ।